ਭਵਾਨੀਗੜ੍ਹ ਪਿਛਲੇ ਮਹੀਨੇ ਇੱਕ ਪ੍ਰੋਫੈਸਰ ਦੀ ਪਤਨੀ ਨੇ ਆਪਣੀ 9 ਸਾਲਾ ਮਾਸੂਮ ਬੱਚੀ ਸਮੇਤ ਜ਼ਹਿਰ ਨਿਗਲ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਸੀ। ਪੁਲਿਸ ਵੱਲੋਂ ਮ੍ਰਿਤਕ ਦੀ ਮਾਂ ਦੇ ਬਿਆਨਾਂ ਦੇ ਆਧਾਰ ਤੇ ਪ੍ਰੋਫੈਸਰ ਪਤੀ ਤੇ ਉਸ ਦੀ ਮਾਂ ਤੇ ਭੈਣ ਖਿਲਾਫ ਕੇਸ ਦਰਜ ਕਰਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਸੀ। ਇਸ ਦੌਰਾਨ ਅੱਜ ਇੱਕ ਮਹੀਨੇ ਬਾਅਦ ਲੜਕੀ ਦੇ ਮਾਪਿਆਂ ਨੇ ਇਕੱਠੇ ਹੋ ਕੇ ਭਵਾਨੀਗੜ੍ਹ ਥਾਣੇ ਦਾ ਘਿਰਾਓ ਕੀਤਾ ਤੇ ਪੰਜਾਬ ਸਰਕਾਰ ਤੇ ਥਾਣੇ ਵਿਰੁੱਧ ਨਾਅਰੇਬਾਜ਼ੀ ਕੀਤੀ ਗਈ। ਉਹਨਾਂ ਦੱਸਿਆ ਕਿ ਦੋਸ਼ੀਆਂ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਗਿਆ, ਜਿਸ ਦੇ ਰੋਸ ਵਜੋਂ ਅੱਜ ਉਹਨਾਂ ਨੇ ਥਾਣੇ ਦਾ ਘਿਰਾਓ ਕੀਤਾ ਤੇ ਨਾਅਰੇਬਾਜ਼ੀ ਸ਼ੁਰੂ ਕੀਤੀ। ਇਸ ਦੌਰਾਨ ਮਾਪਿਆਂ ਵੱਲੋਂ ਲੜਕੇ ਦੀਆਂ ਫੋਟੋਆਂ ਅਤੇ ਸਿਹਰਾ ਫੂਕ ਕੇ ਪਿੱਟ ਸਿਆਪਾ ਵੀ ਕੀਤਾ ਗਿਆ। ਇਸ ਮੌਕੇ ਮਾਪਿਆਂ ਨੇ ਤੇ ਪਿੰਡ ਦੇ ਸਰਪੰਚ ਤੇ ਪਿੰਡ ਵਾਸੀਆਂ ਨੇ ਕੀ ਕਿਹਾ, ਜਰਾ ਸੁਣੋ। ਰਿਪੋਰਟ ਰਾਜ ਕੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।
ਤੁਹਾਨੂੰ ਜਾਣਕਾਰੀ ਵੀ ਦੇ ਰਿਹਾ ਕਿ ਰੋਸ ਧਰਨਾ 4 ਜੂਨ 2025, ਯਾਨੀ ਕਿ ਦੋਸ਼ੀਆਂ ਨੂੰ ਅਰੈਸਟ ਕਰੋ ਤੇ ਸਖਤ ਤੋਂ ਸਖਤ ਸਜ਼ਾ ਦਿਓ। ਇਹ ਵੀ ਜਾਣਕਾਰੀ ਦੇ ਦਈਏ ਕਿ
ਹਾਂਜੀ, ਆਪਣਾ ਨਾਮ ਜੀ?
ਮੈਂ ਜਸਵਿੰਦਰ ਕੌਰ ਭੁੱਲਰ, NGO chairperson Patiala.
ਅੱਜ ਧਰਨੇ ਲਾਇਆ, ਕਿਸ ਸੰਬੰਧ ਚ ਲਾਇਆ ਗਿਆ ਇਹ ਧਰਨਾ?
ਆਪਣੇ ਸੰਦੀਪ ਸਿੰਘ ਆਪਣੇ ਜਵਾਈ ਸੀਗਾ, ਆਪਣੀ ਬੇਟੀ ਔਰ ਦੋਹਤੀ ਦਾ ਇਹਨਾਂ ਨੇ ਮਤਲਬ ਕਿ ਉੱਥੇ ਜ਼ਹਿਰ ਖਵਾਈ ਆ ਔਰ ਇਹਨਾਂ ਨੇ ਕਿਹਾ ਕਿ ਕੋਈ ਇਹਨਾਂ ਮਾਮਲਾ ਇਹਨਾਂ ਦਾ ਡੈਡੀ ਰਾਣੀ ਦਾ ਪੁਲਿਸ ਵਿੱਚ ਸੀਗਾ, ਇਹਨਾਂ ਨੂੰ ਕੋਈ ਸੁਣਵਾਈ ਨਹੀਂ ਕੀਤੀ। ਇੱਕ ਮਹੀਨਾ ਹੋ ਗਿਆ ਇਹਨਾਂ ਨੂੰ। ਅੱਜ ਇਹਨਾਂ ਨੇ ਧਰਨਾ ਲਾਇਆ। ਆਪਣੇ ਸਾਰੇ ਪਿੰਡ ਦੇ ਵਾਸੀ, ਆਂਢ ਗੁਆਂਢ, 10 ਪਿੰਡ ਇੱਥੇ ਇਕੱਠੇ ਹੋਏ ਨੇ, ਸਾਰਿਆਂ ਨੇ ਆਪਣਾ ਸਾਥ ਦਿੱਤਾ, ਬੇਟੀ ਦਾ ਸਾਥ ਦਿੱਤਾ। ਔਰ ਮੈਂ ਇਹ ਚਾਹੁੰਦੀ ਹਾਂ ਵੀ ਜੇ ਪੁਲਿਸ ਮੁਲਾਜ਼ਮ ਹੋ ਕੇ ਵੀ ਜੇ ਪੁਲਿਸ ਮੁਲਾਜ਼ਮ ਦਾ ਕੰਮ ਨਾ ਹੋਵੇ, ਸਰਕਾਰ ਦਾ ਫਾਇਦਾ ਕੀ ਹੈ? ਠੀਕ ਹੈ ਨਾ? ਇੱਕ ਧੀ ਅੱਜ ਦੁਖੀ ਆਪਣੀ ਨਹੀਂ ਗੀ, ਸਾਰੇ ਸੰਸਾਰ ਦੀ ਧੀ ਦੁਖੀ ਆ। ਕਿੰਨੇ ਬੰਦੇ ਆਏ ਨੇ, ਸਭ ਦੀਆਂ ਧੀਆਂ ਦੁਖੀ ਨੇ। ਜਿਹਦੀ ਧੀ ਦੁਖੀ, ਉਹਦਾ ਕੁੱਲ ਦੁਖੀ, ਠੀਕ ਹੈ ਨਾ? ਇਹਨਾਂ ਨੇ ਦੋ ਦੀ ਹੱਤਿਆ ਕਰੀ ਆ, ਇਹਨਾਂ ਨੂੰ ਕਿੱਥੇ ਇਨਸਾਫ ਮਿਲੂ? ਕਿੱਥੇ ਰੱਬ ਇਹਨਾਂ ਨਾਲ ਆ? ਮੈਨੂੰ ਇਹ ਗੱਲ ਦਾ ਜਵਾਬ ਦਿਓ, ਠੀਕ ਹੈ ਨਾ? ਅੱਜ ਇਹ ਪੁਲਿਸ ਜਦ ਆਪਣਾ ਕੰਮ ਨਹੀਂ ਕਰ ਰਹੀ, ਇਹ ਕਿੰਨਾਂ ਦਾ ਕੰਮ ਕਰੂਗੀ? ਐਸਓ ਸਾਹਿਬ ਇੱਕ ਵਾਰੀ ਆ ਕੇ ਸਾਡੇ ਨਾਲ ਗੱਲ ਤੇ ਕਰਨ। ਬਾਹਰ ਲੇਡੀਜ਼, ਇੱਕ ਲੇਡੀਜ਼ ਕਿਸੇ ਦੇ ਘਰ ਚਲ ਜਵੇ, 10 ਘਰ ਦਾ ਕੰਮ ਕਰਕੇ ਆਉਂਦੀ, ਬੰਦਾ ਇੱਕ ਵੜ ਕੇ ਦਿਖਾ ਦੇ, ਦਾੜ੍ਹੀ ਪੱਟ ਦੇਣਗੇ। ਠੀਕ ਹੈ ਨਾ? ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਵੀਰ ਜੀ, ਮੈਂ ਬਹੁਤ ਧੰਨਵਾਦੀ ਆ, ਤੁਸੀਂ ਸਾਡਾ ਆ ਕੇ ਦੁੱਖ ਸੁਣਿਆ, ਠੀਕ ਆ? ਇਹਨਾਂ ਦਾ, ਜੋਰਾ ਸਿੰਘ, ਮਨਜੀਤ ਕੌਰ ਦਾ, ਆਪਣੇ ਦੋ ਪਿੰਡ ਦੇ ਸਰਪੰਚ ਆਏ ਨੇ, ਮੌਜੂਦਾ ਵੀ ਨੇ, ਸਾਬਕਾ ਵੀ ਨੇ, ਸਾਰਿਆਂ ਨੇ ਸਾਥ ਦਿੱਤਾ। ਲਾਗੇ ਲਾਗੇ ਪਿੰਡਾਂ ਦੇ ਸਾਰੇ ਸਰਪੰਚ ਆਏ ਨੇ, ਉਹ ਸਾਰਿਆਂ ਦਾ ਧੰਨਵਾਦ ਆ ਬਹੁਤ ਬਹੁਤ।
ਮੰਗ ਕੀ ਕਰ ਰਹੇ ਹੋ ਤੁਸੀਂ?
ਮੰਗ ਇਹ ਆ ਕਿ ਇਹਨਾਂ ਤਿੰਨਾਂ ਦੇ ਪਰਚੇ ਹੋਣੇ ਚਾਹੀਦੇ ਨੇ, ਸਾਰੇ ਪਰਿਵਾਰ, ਸਾਰੇ ਪਰਿਵਾਰ।
ਸਾਰੇ ਪਰਿਵਾਰ ਤੇ ਪਰਚੇ ਹੋਣੇ ਚਾਹੀਦੇ ਔਰ ਇਹਨਾਂ ਦੀ ਸੁਣਵਾਈ ਹੋਣੀ ਚਾਹੀਦੀ ਆ, ਠੀਕ ਹੈ ਨਾ? ਆਪਾਂ ਜਿੰਨਾ ਦੁੱਖ ਧੀਆਂ ਦਾ, ਹੁਣ ਇਹਨਾਂ ਦਾ ਸਾਂਭਣ ਵਾਲਾ ਇਹਨਾਂ ਨੂੰ ਕੋਈ ਨਹੀਂ, ਇਹਨਾਂ ਸਾਂਭਣ ਵਾਲਾ ਕੋਈ ਨਹੀਂ। ਜੋਰਾ ਸਿੰਘ, ਮਨਜੀਤ ਹੁਣ ਇਕੱਲੇ ਹੀ ਨੇ। ਇਹਨਾਂ ਦੀ ਬੇਟੀ ਯੂਕੇ ਆ ਛੋਟੀ। ਹੋਰ ਦੱਸੋ ਇਹਨਾਂ ਦਾ ਸਹਾਰਾ ਕੀ ਹੈ? ਜੇ ਇਹਨਾਂ ਨੂੰ ਇਨਸਾਫ ਨਾ ਮਿਲਿਆ ਤਾਂ ਆਪਾਂ ਕੌਣ ਆ ਇਹਨਾਂ ਨਾਲ? ਠੀਕ ਹੈ ਨਾ? ਬਹੁਤ ਬਹੁਤ ਧੰਨਵਾਦ ਵੀਰ ਜੀ, ਤੁਸੀਂ ਸਾਡੇ ਲਈ ਟਾਈਮ ਕੱਢ ਕੇ, ਬਹੁਤ ਬਹੁਤ ਸ਼ੁਕਰੀਆ ਜੀ।
ਜੀ, ਆਪਣਾ ਨਾਮ ਜੀ?
ਮੈਂ ਮਨਜੀਤ ਕੌਰ ਹਾਂ ਜੀ।
ਹਾਂਜੀ, ਅੱਜ ਪਹੁੰਚੇ ਉਰੇ, ਸ਼ੇਰਾ ਵੀ ਫੂਕਿਆ ਗਿਆ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਇਹ ਜੀ ਦੋਸ਼ੀ ਨੇ ਜੀ ਮੇਰੀ ਗੁੜੀਆ ਮਾਰੀ ਹੈ ਇਹਨਾਂ ਨੇ ਜ਼ਹਿਰ ਦੇ ਕੇ। ਪੁਲਿਸ ਪ੍ਰਸ਼ਾਸਨ ਬਹੁਤ ਸਾਡੀ ਮਿਹਰ ਕਰ ਰਹੀ ਸੀ ਜੀ, ਇਹਨਾਂ ਦੇ ਹੱਥ ਨਹੀਂ ਇਹਨਾਂ ਨੇ ਆਉਣ ਦਿੱਤਾ। ਇੱਕ ਭਰਾ ਆ ਜੀ, ਇੱਕ ਦੇਵਮਾਨ ਆ, ਇਹਨਾਂ ਨੇ ਮੇਰੇ ਕੁੜੀਆਂ ਦਾ ਕਤਲ ਕਰਾਇਆ ਜੀ। ਇਹਨਾਂ ਦਾ ਹੱਥ ਆ ਵਿੱਚ, ਇਹਨਾਂ ਨੇ ਲੁਕੋਏ ਵੀ ਤੀ, ਇਹ ਮੁਲਜ਼ਮ ਲੁਕੋਏ ਵੇ ਨੇ। ਸਾਰਾ ਟੱਬਰ ਨੂੰ ਇਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਹੈ ਜੀ। ਮੈਨੂੰ ਫਾਂਸੀ ਚਾਹੀਦੀ ਹੈ ਇਹਨਾਂ ਦੀ, ਵੀ ਮੇਰੀ ਦੋਏ ਕੁੜੀਆਂ ਦਾ ਮੈਨੂੰ ਮਿਲ ਜੇ, ਦੋ ਇਹਨਾਂ ਦੇ ਸਿਵੇ ਮੱਚਣ, ਬਸ ਮੈਨੂੰ ਸਬਰ ਆ ਜਾਊ। ਐਸਐਸਪੀ ਸਾਡੇ ਨਾਲ ਨੇ ਜੀ, ਪੁਲਿਸ ਪ੍ਰਸ਼ਾਸਨ ਨਾਲ ਆ ਜੀ ਸਾਡੇ।
ਪੁਲਿਸ ਪ੍ਰਸ਼ਾਸਨ ਜੇ ਤੁਹਾਡੇ ਨਾਲ ਹੈ, ਫਿਰ ਤੁਸੀਂ ਉਰੇ ਕੀ ਕਰ ਰਹੇ ਹੋ?
ਕਾਰਵਾਈ ਕਿਉਂ ਨਹੀਂ ਕਰੀ? ਇਹ ਤਾਂ ਅਸੀਂ ਬਰਾਜ ਕਰਕੇ ਕਰੀਏ ਜੀ, ਬਰਾਜ ਨੇ ਪੇਸ਼ ਨਹੀਂ ਹੋਣ ਦਿੱਤੇ ਉਹ। ਪੁਲਿਸ ਪ੍ਰਸ਼ਾਸਨ ਨੂੰ ਵੀ ਬਹੁਤ ਮਜਬੂਰ ਕਰਦੇ ਤੀ ਜੀ ਉਹ। ਇਹ ਕੀ ਕਰਨ ਅੱਜ ਧਰਨਾ ਧਰਿਆ, ਇਹ ਤਾਂ ਪੇਟੀ ਬੰਦ ਭਾਈ ਨੇ ਸਾਡੇ। ਧਰਨਾ ਅਸੀਂ ਆਪਣੇ ਬੱਚਿਆਂ ਦੀ ਉਹਦੇ ਵਾਸਤੇ ਧਰਿਆ ਜੀ, ਸਾਨੂੰ ਇਨਸਾਫ ਮਿਲੇ ਬਸ।
ਹਾਂਜੀ ਸਰ, ਆਪਣਾ ਨਾਮ ਜੀ?
ਮੈਂ ਸਰਪੰਚ ਗੁਰਦੀਪ ਸਿੰਘ ਜਿੰਦਲਪੁਰ ਪਿੰਡ ਹੈ ਜੀ ਮੇਰਾ।
ਸਰਪੰਚ ਸਾਹਿਬ, ਅੱਜ ਉਰੇ ਥਾਣੇ ਅੱਗੇ ਧਰਨਾ ਲਗਾਇਆ ਗਿਆ ਹੈ, ਸ਼ੇਰਾ ਵੀ ਫੂਕਿਆ ਗਿਆ ਹੈ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਜੇ ਇਨਸਾਫ ਨਹੀਂ ਮਿਲਿਆ ਜੀ, ਫਿਰ ਤੁਹਾਨੂੰ ਪਤਾ ਹੀ ਰੋਹ ਹੋ ਜਾਂਦਾ ਜੀ ਲੋਕਾਂ ਦੇ ਵਿੱਚ। ਪਹਿਲਾਂ ਹੀ ਮੰਦਭਾਗੀ ਘਟਨਾ ਸੀ ਇਹ।
ਪਰਿਵਾਰ ਵਾਲੇ ਕਹਿ ਰਹੇ ਨੇ ਪੁਲਿਸ ਨੇ ਸਾਡਾ ਸਾਥ ਵੀ ਦਿੱਤਾ ਹੈ।
ਪੁਲਿਸ ਨੇ ਸਾਥ ਨਹੀਂ ਦਿੱਤਾ, ਇੱਕ ਮਹੀਨਾ ਹੋ ਗਿਆ ਜੀ ਇਹਨਾਂ ਨੂੰ ਟਾਈਮ ਦਿੰਦਿਆਂ ਨੂੰ। ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਇਹ ਧਰਨਾ ਲੱਗੂਗਾ, ਪਤਾ ਨਹੀਂ ਰਾਤ ਨੂੰ ਗ੍ਰਿਫਤਾਰ ਕੀਤਾ ਹੈ, ਸਵੇਰੇ ਕੀਤਾ ਹੈ। ਹੁਣ ਇਹਨਾਂ ਨੇ ਇੱਕ ਬੰਦਾ ਦਿਖਾਇਆ, ਪ੍ਰਾਹੁਣਾ ਜਿਹੜਾ ਮੁੰਡਾ ਕੁੜੀ ਦਾ, ਵੀ ਅਸੀਂ ਗ੍ਰਿਫਤਾਰ ਕਰ ਲਿਆ। ਜਿਹੜੇ ਦੋ ਬੰਦੇ ਹੋਰ ਰਹਿੰਦੇ ਨੇ ਦੋਸ਼ੀ ਦੇ ਸੱਸ ਹੈ ਜਾਂ ਹੋਰ ਹੈ, ਜਿਹਦਾ ਨਾਂ ਆਇਆ ਵਾ ਵਿੱਚ, ਅਸੀਂ ਚਾਹੁੰਦੇ ਵੀ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਵੇ ਜਲਦ ਤੋਂ ਜਲਦ। ਪਰ ਇਹਨਾਂ ਨੇ ਸਾਨੂੰ 2 ਦਿਨ ਦਾ ਟਾਈਮ ਦਿੱਤਾ ਜੀ, ਅਸੀਂ ਇਹਨਾਂ ਨੂੰ ਹਫ਼ਤੇ ਦਾ ਟਾਈਮ ਦਿੱਤਾ ਸਾਰਿਆਂ ਨੇ ਰਾਏ ਕਰਕੇ। ਉਹ ਤੋਂ ਬਾਅਦ ਜੇ ਨਾ ਇਹਨਾਂ ਨੇ ਹਫ਼ਤੇ ਦੇ ਵਿੱਚ ਅਰੈਸਟ ਕਰੇ, ਫਿਰ ਅਸੀਂ ਇਹ ਤੋਂ ਵੱਡਾ ਰੋਡ ਜਾਮ ਕਰਾਂਗੇ, ਵੱਧ ਤੋਂ ਵੱਧ ਬੰਦੇ ਲੈ ਕੇ ਆਵਾਂਗੇ ਪਿੰਡਾਂ ਦੇ ਪੰਚ ਪੰਚੀ ਜੋ ਵੀ ਇਨਸਾਫ ਪਸੰਦ ਲੋਕ ਨੇ।
ਠੀਕ।
ਇੱਥੇ ਥਾਣੇ ਅੱਗੇ ਪ੍ਰਦਰਸ਼ਨ ਕੀਤਾ, ਕਿਸ ਸੰਬੰਧ ਚ ਕੀਤਾ ਤੇ ਕੀ ਗੱਲਬਾਤ ਹੈ ਸਾਰੀ ਜੀ?
ਇਹ ਜੀ ਪਿਛਲੇ ਮਹੀਨੇ ਇੱਕ FIR registered ਹੋਈ ਸੀਗੀ 95 ਨੰਬਰ ਤੇ ਉਹਦੇ ਵਿੱਚ ਜਿਹੜੀ ਹੈਗੀ ਆਪਣੀ ਮਨਜੀਤ ਕੌਰ ਵੱਲੋਂ ਬਿਆਨ ਦਿੱਤਾ ਗਿਆ ਸੀ, ਜਿਸ ਦੇ ਵਿੱਚ ਲਿਖਾਇਆ ਸੀ ਇਹਨਾਂ ਦੀ ਜਿਹੜੀ ਬੇਟੀ ਹੈਗੀ ਰਸ਼ਮਪ੍ਰੀਤ ਕੌਰ ਤੇ ਸੁਖਵਿੰਦਰ ਕੌਰ, ਉਹਦੀ ਜਿਹੜੀ ਬੇਟੀ ਸੀਗੀ ਉਹਦੀ ਡੈਥ ਹੋ ਗਈ ਸੀਗੀ ਕੋਈ ਜ਼ਹਿਰੀਲੀ ਚੀਜ਼ ਖਾਣ ਕਾਰਨ, ਜਿਸ ਦੇ ਸੰਬੰਧ ਵਿੱਚ ਅਸੀਂ ਮੁਕੱਦਮਾ ਦਰਜ ਕੀਤਾ ਸੀਗਾ ਤਿੰਨ ਦੋਸ਼ੀਆਂ ਦੇ ਖਿਲਾਫ, ਸੰਦੀਪ ਸਿੰਘ, ਗੁਰਮੇਲ ਕੌਰ ਤੇ ਹਰਪ੍ਰੀਤ ਕੌਰ ਦੇ ਖਿਲਾਫ।
ਜੀ। ਜੀ। ਜੀ।
ਇਹਨਾਂ ਦੀ ਅਰੈਸਟ ਨੂੰ ਲੈ ਕੇ ਜਿਹੜਾ ਇਹਨਾਂ ਨੇ ਧਰਨਾ ਲਵਾਇਆ ਸੀਗਾ, ਜਿਸ ਦੇ ਸੰਬੰਧ ਵਿੱਚ ਜਿਹੜਾ ਹੈਗਾ ਅਸੀਂ ਜਿਹੜਾ ਦੋਸ਼ੀ ਆ ਸੰਦੀਪ ਸਿੰਘ, ਇਹਨੂੰ ਅੱਜ ਆਲਰੇਡੀ ਜਿਹੜਾ ਹੈਗਾ ਅਰੈਸਟ ਕਰ ਚੁੱਕੇ ਹਾਂ।
ਠੀਕ ਹੈ ਜੀ।
ਤੇ ਬਾਕੀ ਸਰ, ਬਾਕੀ
ਬਾਕੀ ਦੋਸ਼ੀਆਂ ਦੇ ਜਿਹੜਾ ਹੈਗਾ ਰੇਡ ਕੀਤੀ ਜਾ ਰਹੀ ਹੈ, ਉਹਨਾਂ ਨੂੰ ਅਸੀਂ ਜਲਦੀ ਜਿਹੜਾ ਹੈਗਾ ਅਰੈਸਟ ਕਰ ਲਾਂਗੇ।
ਬਾਕੀ ਜਿਹੜੇ ਰਹਿ
ਠੀਕ ਹੈ ਜੀ, ਠੀਕ।
ਓਕੇ ਜੀ।